ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ azz news 24 ਤੇ ਮੈਂ ਤੁਹਾਡੇ ਨਾਲ ਜਸਵਿੰਦਰ Boparai. ਇਸ ਵੇਲੇ ਅਸੀਂ ਮੌਜੂਦ ਹਾਂ ਜਲਾਲਾਬਾਦ ਦੀ ਸੈਕਰਡ ਹਾਰਟ ਸਕੂਲ ਦੇ ਵਿੱਚ, ਜਿੱਥੇ ਚਰਚ ਵੀ ਅ, ਇੱਥੇ ਮੌਜ- ਅ, ਵਿੱਚ ਹੈ ਸਕੂਲ ਦੇ ਹੈਗੀ ਆ। ਸੋ ਅੱਜ ਦਾ ਦਿਨ ਵੱਡਾ ਦਿਨ ਇਹਨਾਂ ਵੱਲੋਂ ਕਿਹਾ ਜਾਂਦਾ, ਮਸੀਹ ਭਾਈਚਾਰੇ ਵੱਲੋਂ chrimas ਡੇ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਇਹਨਾਂ ਵੱਲੋਂ ਬਹੁਤ ਹੀ ਧੂਮ-ਧਾਮ ਤੇ ਸ਼ਰਧਾ ਨਾਲ ਮਨਾਇਆ ਜਾ ਰਿਹਾ। ਤੁਹਾਡੀ ਗੱਲਬਾਤ ਵੀ ਕਰਵਾਵਾਂਗੇ ਅ, ਚਰਚ ਦੇ ਫਾਦਰ ਨਾਲ ਜਾਂ ਹੋਰ ਕਿਸੇ ਸੇਵਾਦਾਰਾਂ ਨਾਲ ਕਿ ਕਿਸ ਤਰੀਕੇ ਨਾਲ ਮਨਾਇਆ ਜਾ ਰਿਹਾ ਤੇ ਜਨਤਾ ਨੂੰ ਕੀ ਸੰਦੇਸ਼ ਦੇਣਾ ਚਾਹੋਗੇ। ਸਾਡੇ ਨਾਲ ਚਰਚ ਦੇ ਫਾਦਰ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਫਾਦਰ ਸਾਹਿਬ, ਸਭ ਤੋਂ ਪਹਿਲਾਂ ਤਾਂ ਆਪਦਾ ਨਾਮ ਦੱਸੋ।
ਫਾਦਰ ਸਬੀਨੋਸ, ਇਸ ਪਾਰਿਸ਼ ਦਾ ਇੰਚਾਰਜ ਹਾਂ।
ਇਹ chrimas ਡੇ ਮਨਾਇਆ ਜਾ ਰਿਹਾ ਜੋ ਤੁਹਾਡੇ ਵੱਲੋਂ ਸਕੂਲ ਦੇ ਵਿੱਚ ਚਰਚ ਬਣੀ ਹੈ, ਕਿਸ ਤਰੀਕੇ ਨਾਲ ਮਨਾਇਆ ਜਾ ਰਿਹਾ?
ਅਸੀਂ ਦਸੰਬਰ ਪੰਜ ਤਾਰੀਖ ਤੋਂ ਸ਼ੁਰੂ ਕੀਤਾ ਸੀ, ਪਿੰਡਾਂ ਵਿੱਚ ਘਰਾਂ ਘਰ ਜਾ ਕੇ ਅ, ਮੁਬਾਰਕ ਫੇਰੀ ਲੈ ਕੇ ਜਾਂਦੇ ਸਾਂ ਅ, ਖੁਸ਼ਖਬਰੀ ਦੇਣ ਵਾਸਤੇ ਕਿ ਮੁਕਤੀਦਾਤਾ ਸਾਰੀ ਮਨੁੱਖ ਜਾਤ ਦੇ ਵਾਸਤੇ ਜੰਮਿਆ ਹੈ। ਇਹ ਖੁਸ਼ਖਬਰੀ ਖੁਸ਼ਖਬਰੀ ਲੈ ਲੈ ਕੇ ਅਸੀਂ ਸਾਰੇ ਘਰਾਂ ਵਿੱਚ ਜ- ਗਏ ਅਤੇ ਕੱਲ੍ਹ ਰਾਤ ਚੌਵੀ ਰਾਤ ਨੂੰ ਅਸੀਂ ਪ੍ਰਭੂ ਯਿਸੂ ਦਾ ਜਨਮ ਦਾ ਪ੍ਰੋਗਰਾਮ ਮਨਾਇਆ। ਨਾਲੇ ਅੱਜ ਸਵੇਰੇ ਵੀ ਅ, ਪ੍ਰਾਰਥਨਾ ਕਰਾਂਗੇ, ਸਾਰੇ ਸੰਗਤ ਆਉਣਗੇ, ਨਾਲੇ ਸੰਗਤ ਵਾਸਤੇ ਸਾਰੇ ਸੰਗਤ ਵਾਸਤੇ ਲੰਗਰ ਵੀ ਹੋਣਗੇ ਅਤੇ ਕਾਫੀ ਅ, ਇਕੱਠ ਹੋਣਗੇ ਅੱਜ।
ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ, ਪਰਮੇਸ਼ਵਰ ਸਾਰੀ ਮਨੁੱਖ ਜਾਤੀ ਨੂੰ ਮੁਕਤੀ ਦੇਣ ਵਾਸਤੇ, ਪਾਪਾਂ ਦੀ ਬੰਧਨ ਤੋਂ ਮੁਕਤੀ ਦੇਣ ਵਾਸਤੇ ਆਪਣੇ ਆਪ ਨੂੰ ਖਾਲੀ ਕਰਕੇ ਇਸ ਧਰਤੀ ਵਿੱਚ ਆਇਆ ਹੈ। ਬੇਸ਼ੱਕ ਅਸੀਂ ਕਿੰਨੇ ਵੀ ਪਾਪੀ ਹਾਂ, ਗੁਨਾਹਗਾਰ ਹਾਂ, ਫਿਰ ਵੀ ਖੁਦਾ ਸਾਨੂੰ ਪਿਆਰ ਕਰਦਾ ਹੈ। ਉਹ ਸਾਨੂੰ ਸਾਰਿਆਂ ਨੂੰ ਬਚਾਉਣਾ ਚਾਹੁੰਦਾ ਹੈ। ਇਹ ਨਹੀਂ ਕਿ ਪ੍ਰਭੂ ਯਿਸੂ ਕੇਵਲ ਈਸਾਈ ਲੋਕਾਂ ਨੂੰ ਬਚਾਉਣ ਵਾਸਤੇ ਆਇਆ ਹੈ, ਸਗੋਂ ਸਾਰੀ ਮਨੁੱਖ ਜਾਤੀ ਨੂੰ ਬ- ਬਚਾਉਣ ਵਾਸਤੇ ਆਇਆ ਹੈ। ਤੇ ਖੁਸ਼ਖਬਰੀ ਅਸੀਂ ਦੇਣਾ ਚਾਹੁੰਦੇ ਹਾਂ ਕਿ ਪ੍ਰਭੂ ਯਿਸੂ ਮੁਕਤੀ ਦਾਤਾ ਹੈ। ਉਹ ਸਾਰੀ ਮਨੁੱਖ ਜਾਤੀ ਦਾ ਮੁਕਤੀ ਦਾਤਾ ਹੈ ਅਤੇ ਸਾਰੀ ਮਨੁੱਖ ਜਾਤੀ ਨੂੰ, ਸਾਰੇ ਕੌਮ ਨੂੰ ਅ, ਮੁਕਤੀ ਦੇਣ ਵਾਸਤੇ ਪ੍ਰਭੂ ਯਿਸੂ ਆਇਆ ਹੈ ਅਤੇ ਉਹ ਚਾਹੁੰਦਾ ਹੈ ਕਿ ਕੋਈ ਵੀ ਮਨੁੱਖ ਨਾਸ਼ ਨਾ ਹੋਣ, ਸਗੋਂ ਸਾਰੇ ਮਨੁੱਖ ਮੁਕਤੀ ਪ੍ਰਾਪਤ ਕਰੇ। ਇਹ ਖੁਸ਼ਖਬਰੀ ਅਸੀਂ ਸਾਰੇ ਸੰਗਤ ਨੂੰ ਦਿੰਦੇ ਹਾਂ।
ਸਾਡੇ ਨਾਲ ਚਰਚ ਦੇ ਸੇਵਾਦਾਰ ਮੌਜੂਦ ਨੇ। ਅ, ਬਾਊ ਜੀ, ਪਹਿਲਾਂ ਤਾਂ ਆਪਦਾ ਨਾਮ ਦੱਸੋ।
ਮੇਰਾ ਨਾਂ ਜੀ ਬਾਊ ਜੋਸਫ ਗਿੱਲ ਹੈ ਜੀ। ਮੈਂ ਜਲਾਲਾਬਾਦ ਸੈਕਰਡ ਹਾਰਟ ਚਰਚ ਦੇ ਵਿੱਚ ਸੇਵਾ ਦਾ ਕੰਮ ਕਰ ਰਿਹਾ ਜੀ।
ਜੋ chrimas ਡੇ ਮਨਾਇਆ ਜਾਂਦਾ ਹੈ, ਤੁਹਾਡੇ ਵੱਲੋਂ ਕਿਸ ਤਰੀਕੇ ਨਾਲ ਮਨਾਇਆ ਜਾ ਰਿਹਾ ਹੈ ਇਸ ਵਾਰ?
ਅਸੀਂ ਬਹੁਤ ਹੀ ਜਸ਼ਨਾਂ ਤੇ ਖੁਸ਼ੀਆਂ ਦੇ ਨਾਲ ਬਹੁਤ ਵਧੀਆ ਤਰੀਕੇ ਨਾਲ ਸੋਹਣਾ ਮਨਾ ਰਹੇ ਜੀ।
ਜਨਤਾ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਅੱਜ ਦੇ ਦਿਨ ਦਾ?
ਮੈਂ ਸਭ ਤੋਂ ਪਹਿਲਾਂ ਆਪਣੇ ਸੈਕਰਡ ਹਾਰਟ ਚਰਚ ਦੇ ਵੱਲੋਂ, ਜਲਾਲਾਬਾਦ ਦੇ ਵੱਲੋਂ ਸਭ ਨੂੰ ਸ਼ੁਭ ਸੰਦੇਸ਼ ਮੇਰਾ। ਸਭ ਤੋਂ ਪਹਿਲਾਂ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਜਲਾਲਾਬਾਦ ਦੇ ਲੋਕਾਂ ਨੂੰ ਅ, ਪ੍ਰਭੂ ਯੀਸ਼ੂ ਮਸੀਹ ਦੇ ਪਵਿੱਤਰ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਕਹਿਣਾ ਚਾਹੁੰਦਾ ਹਾਂ। ਉਸ ਤੋਂ ਬਾਅਦ ਸਾਡਾ ਸੰਦੇਸ਼ ਇਹੀ ਹੈ ਕਿ ਪ੍ਰਭੂ ਯੀਸ਼ੂ ਮਸੀਹ ਅਸਮਾਨ ਨੂੰ ਛੱਡ ਕੇ ਉਹ ਧਰਤੀ ਤੇ ਸਾਡੇ ਵਿੱਚ ਇੱਕ ਆਮ ਇਨਸਾਨ ਬਣ ਕੇ ਸਾਡੇ 'ਚ ਰਹਿਣਾ ਉਹਨਾਂ ਨੇ ਪਸੰਦ ਕੀਤਾ ਔਰ ਉਹਨਾਂ ਨੇ ਆਪਸੀ ਭਾਈਚਾਰਾ, ਮੇਲ ਮਿਲਾਪ, ਸ਼ਾਂਤੀ ਤੇ ਖੁਸ਼ੀਆਂ ਔਰ ਗਰੀਬ- ਗਰੀਬਾਂ ਦੇ ਹਮਦਰਦ ਬਣ ਕੇ ਉਹ ਧਰਤੀ ਤੋਂ ਧਰਤੀ ਦੇ ਵਿੱਚ ਉਹਨਾਂ ਨੇ ਬਹੁਤ ਵੱਡੇ ਵੱਡੇ ਆਪਣੇ ਚਮਤਕਾਰ ਕੀਤੇ। ਬਹੁਤ ਸਾਰੇ ਲੋਕਾਂ ਨੂੰ, ਜਿਸ ਤਰ੍ਹਾਂ ਕਿ ਮੁਰਦਿਆਂ ਨੂੰ ਉਹਨਾਂ ਜਿੰਦਾ ਕਰ ਦਿੱਤਾ, ਬਾਰਾਂ ਸਾਲ ਦੀ ਬਿਮਾਰ ਔਰਤ ਨੂੰ ਚੰਗਾ ਕੀਤਾ, ਅਠੱਤੀ ਸਾਲ ਦੇ ਅਧਰੰਗੀ ਨੂੰ ਚੰਗਾ ਕਰ ਦਿੱਤਾ, ਬਹੁਤ ਸਾਰੇ ਬਿਮਾਰ ਰੋਗੀਆਂ ਨੂੰ ਉਹਨਾਂ ਨੇ ਚੰਗਾਈ ਦਾ ਵਰਦਾਨ ਦਿੱਤਾ। ਪ੍ਰਭੂ ਯੀਸ਼ੂ ਮਸੀਹ ਇੱਕੋ ਸੰਦੇਸ਼ ਸੀ ਕਿ ਜਿਸ ਤਰ੍ਹਾਂ ਮੈਂ ਤੁਹਾਨੂੰ ਪ੍ਰੇਮ ਕੀਤਾ ਹੈ, ਇੱਕ ਨੂੰ ਪ੍ਰੇਮ ਕਰੋ, ਮੇਲ ਮਿਲਾਪ ਰੱਖੋ, ਆਪਸੀ ਭਾਈਚਾਰਾ ਰੱਖਣਾ ਜ਼ਰੂਰੀ ਹੈ।
ਸਾਡੇ ਨਾਲ ਜਲਾਲਾਬਾਦ ਤੋਂ ਸਬ ਡਿਵੀਜ਼ਨ ਦੇ ਡੀਐਸਪੀ ਏ ਆਰ ਸ਼ਰਮਾ ਵੀ ਮੌਜੂਦ ਨੇ। ਗੱਲਬਾਤ ਕਰਦੇ ਹਾਂ ਕਿ ਅੱਜ ਦਾ ਦੋ ਜੋ ਦਿਨ ਮਨਾਇਆ ਜਾ ਰਿਹਾ, ਕਿਸ ਤਰੀਕੇ ਨਾਲ ਮਨਾਇਆ ਜਾ ਰਿਹਾ, ਜਨਤਾ ਨੂੰ ਕੀ ਅਪੀਲ ਕਰਨਾ ਚਾਹੋਗੇ? ਅ, ਸਰ, ਪਹਿਲਾਂ ਤਾਂ ਸਵਾਗਤ ਹੈ ਚੈਨਲ ਤੇ।
ਹਾਂ, thank you ਜੀ।
ਅ, ਸਰ, ਅੱਜ ਜੋ ਸੈਕਰਡ ਹਾਰਟ ਸਕੂਲ ਵਿਖੇ chrimas ਡੇ ਮਨਾਇਆ ਜਾ ਰਿਹਾ, ਕਿਸ ਤਰੀਕੇ ਨਾਲ ਮਨਾਇਆ ਜਾ ਰਿਹਾ?
ਅੱਜ ਜੀਸਸ ਕ੍ਰਾਈਸਟ ਦਾ ਬਰਥਡੇ ਸੀ, ਉਹਦੇ ਸੰਬੰਧ ਵਿੱਚ ਆਲ ਓਵਰ ਦੀ ਵਰਲਡ ਜਿਹੜਾ ਕ੍ਰਿਸਮਸ ਦਾ ਦਿਨ ਮਨਾਇਆ ਜਾਂਦਾ ਹੈ ਤੇ ਅੱਜ ਉਹਨਾਂ ਦਾ ਬਰਥਡੇ ਅੱਜ, ਤੇ ਅਸੀਂ ਸਿਕਿਉਰਿਟੀ ਨੂੰ ਮੱਦੇਨਜ਼ਰ ਰੱਖਦੇ ਹੋਏ ਤੇ ਇੱਥੇ ਆਪਣੀ ਸਿਕਿਉਰਿਟੀ ਲਗਾਈ ਹੋਈ ਹੈ ਸੈਕਰਡ ਹਾਰਟ ਸਕੂਲ ਜਲਾਲਾਬਾਦ। ਤੇ ਮੈਂ ਹੁਣ ਚੈਕਿੰਗ ਤੇ ਆਇਆ ਸੀਗਾ ਤੇ ਬਿਲਕੁਲ ਠੀਕ ਠਾਕ ਚੱਲ ਰਿਹਾ ਇੱਥੇ। ਮੈਂ ਮੁਬਾਰਕਬਾਦ ਦਿੰਦਾ ਸਾਰਿਆਂ ਨੂੰ।
ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਅੱਜ ਦੇ ਦਿਨ?
ਲੋਕਾਂ ਨੂੰ ਇਹੀ ਸੰਦੇਸ਼ ਹੈ ਵੀ ਸ਼ਾਂਤੀ ਬਣਾਏ ਰੱਖੋ ਤੇ ਕ੍ਰਾਈਮ ਵੱਲ ਧਿਆਨ ਘੱਟ ਦਿਓ, ਚੀਟਿੰਗ ਵੱਲ। ਚੀਟਿੰਗ ਦਾ ਜਿਹੜਾ ਰਸਤਾ ਹੈ, ਉਹ ਸਿੱਧਾ ਜੇਲ੍ਹ ਨੂੰ ਜਾਂਦਾ ਹੈ। ਮੈਂ ਇਹੀ ਗੁਜ਼ਾਰਿਸ਼ ਕਰੂੰਗਾ, ਜਿਹੜੇ ਗਲਤ ਸੋਚਦੇ ਨੇ ਇਹ ਵੀ ਅਸੀਂ ਕਦੇ ਫੜੇ ਨਹੀਂ ਜਾਵਾਂਗੇ, ਤੇ ਅੱਜ ਮੈਂ ਕ੍ਰਿਸਮਸ ਦਿਹਾੜੇ ਤੇ ਉਹਨਾਂ ਨੂੰ ਅ, ਅਪੀਲ ਕਰਦਾ ਵੀ ਉਹ ਐਦਾਂ ਨਾ ਸੋਚਣ। ਤੇ ਜਨਤਾ ਨੂੰ ਮੈਂ ਅਪੀਲ ਕਰਦਾ, ਅਸੀਂ ਜਿਹੜੀ ਸਾਡੀ ਪੁਲਿਸ ਟੀਮ ਹੈ ਸਾਰੀ ਫਾਜ਼ਿਲਕਾ ਦੀ, ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਮਨਜੀਤ ਸਿੰਘ ਜੀ ਢੇਸੀ, ਉਹਨਾਂ ਵੱਲੋਂ ਸਾਨੂੰ ਅ, ਹਦਾਇਤਾਂ ਆਉਂਦੀਆਂ ਰਹਿੰਦੀਆਂ ਨੇ ਕ੍ਰਾਈਮ ਕੰਟਰੋਲ ਲਈ, ਤੇ ਮੈਂ ਅਪੀਲ ਕਰਾਂਗਾ ਕਿ ਸ਼ਾਂਤੀ ਬਣਾਈ ਰੱਖੀ ਜਾਵੇ।